ਆਸਾ ਮਹੱਲਾ ਪਹਿਲਾ। ਕਰਮ ਕਰਤੂਤ ਬੇਲ ਵਿਸਥਾਰੀ, RAM ਨਾਮ ਫਲ ਹੁਆ। ਤਿਸ ਰੂਪ ਨ ਰੇਖ ਅਨਾਹਦ ਵਾਜੇ, ਸ਼ਬਦ ਨਿਰੰਜਨ ਕੀਆ। ਕਰੇ ਵਖਿਆਨ ਜਾਣੈ ਜੇ ਕੋਈ, ਅੰਮ੍ਰਿਤ ਪੀਵੈ ਸੋਈ। ਰਹਾਉ। ਜਿਨ ਪੀਆ ਸੇ ਮਸਤ ਭਏ ਹੈ, ਟੂਟੇ ਬੰਧਨ ਫਾਹੇ। ਜੋਤੀ ਜੋਤ ਸਮਾਣੀ ਭੀਤਰ, ਤਾਂ ਛੋਡੇ ਮਾਇਆ ਕੇ ਲਾਹੇ। ਸਰਬ ਜੋਤ ਰੂਪ ਤੇਰਾ ਦੇਖਿਆ, ਸਗਲ ਭਵਨ ਤੇਰੀ ਮਾਇਆ। ਰਾਰੇ ਰੂਪ ਨਿਰਾਲਮ ਬੈਠਾ, ਨਦਰ ਕਰੇ ਵਿੱਚ ਛਾਇਆ। ਬੀਣਾ ਸ਼ਬਦ ਵਜਾਵੇ ਜੋਗੀ, ਦਰਸ਼ਨ ਰੂਪ ਅਪਾਰਾ। ਸ਼ਬਦ ਅਨਾਹਦ ਸੋ ਸਹੋ ਰਤਾ, ਨਾਨਕ ਕਹੇ ਵਿਚਾਰਾ। ਆਸਾ ਮਹੱਲਾ ਪਹਿਲਾ। ਮੈਂ ਗੁਣ ਗੱਲਾਂ ਕੇ ਸਿਰ ਭਾਰ, ਗੱਲੀਂ ਗੱਲਾਂ ਸਿਰਜਨਹਾਰ। ਖਾਣਾ ਪੀਣਾ ਹਸਨਾ ਬਾਦ, ਜਬ ਲਗ ਹਿਰਦੈ ਨ ਆਵੇ ਜਾਦ। ਤਉ ਪਰਵਾਹ ਕੇਹੀ ਕਿਆ ਕੀਜੈ, ਜਨਮ ਜਨਮ ਕਿਛ ਲੀਜੀ ਲੀਜੈ। ਰਹਾਉ। ਮਨ ਕੀ ਮਤ ਮਤਾਗਲ ਮਤਾ, ਜੋ ਕਿਛ ਬੋਲੀਐ ਸਭ ਖਤੋ ਖਤਾ। ਕਿਆ ਮੋਹ ਲੈ ਕੀਚੈ ਅਰਦਾਸ, ਪਾਪ ਪੁੰਨ ਦੁਇ ਸਾਖੀ ਪਾਸ। ਜੈਸਾ ਤੂੰ ਕਰੇ ਤੈਸਾ ਕੋ ਹੋਏ, ਤੁਝ ਬਿਨ ਦੂਜਾ ਨਾਹੀ ਕੋਏ। ਜੇਹੀ ਤੂੰ ਮਤ ਦੇ ਤੇਹੀ ਕੋ ਪਾਵੈ, ਤੁਧ ਆਪੇ ਭਾਵੈ ਤਿਵੈ ਚਲਾਵੈ। ਰਾਗ ਰਤਨ ਪਰੀਆਂ ਪਰਵਾਰ, ਤਿਸ ਵਿੱਚ ਉਪਜੈ ਅੰਮ੍ਰਿਤ ਸਾਰ। ਨਾਨਕ ਕਰਤੇ ਕਾ ਇਹ ਤਨ ਮਾਲ, ਜੇ ਕੋ ਬੂਝੈ ਇਹ ਵਿਚਾਰ। ਆਸਾ ਮਹੱਲਾ ਪਹਿਲਾ। ਕਰ ਕਿਰਪਾ ਆਪਣੇ ਘਰ ਆਇਆ, ਤਾਂ ਮਿਲ ਸਖੀਆਂ ਕਾਜ ਰਚਾਇਆ। ਖੇਲ ਬੇ ਖੇਲ ਦੇਖ ਮਨ ਆਨੰਦ ਭਇਆ, ਸਹੁ ਵਿਆਹਨ ਆਇਆ। ਗਾਵੋ ਗਾਵੋ ਕਾਮਣੀ ਬਿਬੇਕ ਵਿਚਾਰ, ਹਮਰੇ ਘਰ ਆਇਆ ਜਗ ਜੀਵਨ ਪਤਾਰ। ਰਹਾਉ। ਗੁਰੂ ਦੁਆਰੇ ਹਮਰਾ ਵਿਆਹ ਜੇ ਹੋਆ, ਜਾਂ ਸੋ ਮਿਲਿਆ ਤਾਂ ਜਾਣਿਆ। ਤਿਹ ਲੋਕਾ ਮੈਂ ਸ਼ਬਦ ਰਵਿਆ ਹੈ, ਆਪ ਗਿਆ ਮਨ ਮਾਨਿਆ।
ਆਪਣਾ ਕਾਰਜ ਆਪ ਸਵਾਰੇ, ਹੋਰਨ ਕਾਰਜ ਨਾ ਹੋਈ। ਜਿਤ ਕਾਰਜ ਸਤ ਸੰਤੋਖ ਦਇਆ ਧਰਮ ਹੈ, ਗੁਰਮੁਖ ਬੂਝੈ ਕੋਈ। ਭਨਤ ਨਾਨਕ ਸਭਨਾ ਕਾ ਪਿਰ ਏਕੋ ਸੋਏ, ਜਿਸਨੋ ਨਦਰ ਕਰੇ ਸਾ ਸੁਹਾਗਨ ਹੋਏ। ਆਸਾ ਮਹੱਲਾ ਪਹਿਲਾ। ਗ੍ਰਹਿ ਬਨ ਸੰਸਰ ਸਹਿਜ ਸੁਭਾਈ, ਦੁਰਮਤਿ ਗਤ ਭਈ ਕੀਰਤ ਠਾਏ। ਸਚ ਪਉੜੀ ਸਾਚੋ ਮੁਖ ਨਾਉ, ਸਤਿਗੁਰ ਸੇਵ ਪਾਏ ਨਿਜ ਥਾਉ। ਮਨ ਚੂਰੇ ਖਟ ਦਰਸ਼ਨ ਜਾਨ, ਸਰਬ ਜੋਤ ਪੂਰਨ ਭਗਵਾਨ। ਰਹਾਉ। ਅਧਿਕ ਤਿਆਸ ਪੇਖ ਬਹੁ ਕਰੈ, ਦੁਖ ਵਿਖਿਆ ਸੁਖ ਤਨ ਪਰਹਰੈ। ਕਾਮ ਕ੍ਰੋਧ ਅੰਤਰ ਧਨ ਹਿਰੈ, ਦੁਬਿਧਾ ਛੋਡ ਨਾਮ ਨਿਸਤਰੈ। ਸਿਫਤ ਸਲਾਹਨ ਸਹਿਜ ਆਨੰਦ, ਸਖਾ ਸੈਨ ਪ੍ਰੇਮ ਗੋਬਿੰਦ। ਆਪੇ ਕਰੇ ਆਪੇ ਬਖਸ਼ਿੰਦ, ਤਨ ਮਨ ਹਰ ਪੈ ਆਗੇ ਜਿੰਦ। ਝੂਠ ਵਿਕਾਰ ਮਹਾ ਦੁਖ ਦੇ, ਭੇਖ ਵਰਨ ਦਿਸੈ ਸਭ ਖੇ। ਜੋ ਉਪਜੈ ਸੋ ਆਵੇ ਜਾਏ, ਨਾਨਕ ਅਸਥਿਰ ਨਾਮ ਰਜ਼ਾਏ। ਆਸਾ ਮਹੱਲਾ ਪਹਿਲਾ। ਏਕੋ ਸਰਵਰ ਕਮਲ ਅਨੂਪ, ਸਦਾ ਬਿਗਾਸੇ ਪਰਮਲ ਰੂਪ। ਊਜਲ ਮੋਤੀ ਚੂਗੈ ਹੰਸ, ਸਰਬ ਕਲਾ ਜਗਦੀਸੈ ਅੰਸ। ਜੋ ਦੀਸੈ ਸੋ ਉਪਜੈ ਬਿਨਸੈ, ਬਿਨ ਜਲ ਸਰਵਰ ਕਮਲ ਨ ਦੀਸੈ। ਰਹਾਉ। ਬਿਰਲਾ ਬੂਝੈ ਪਾਵੇ ਭੇਦ, ਸਾਖਾਂ ਤੀਨ ਕਹੇ ਨਿਤ ਬੇਦ। ਨਾਦ ਬਿੰਦ ਕੀ ਸੁਰਤ ਸਮਾਏ, ਸਤਿਗੁਰ ਸੇਵ ਪਰਮ ਪਦ ਪਾਏ। ਮੁਗਤੋ ਰਾਤੋ ਰੰਗ ਰਵੰਤੋ, ਰਾਜਨ ਰਾਜ ਸਦਾ ਬਿਗਸੰਤੋ। ਜਿਸ ਤੂੰ ਰਾਖੇ ਕਿਰਪਾ ਧਾਰ, ਬੂਡਤ ਪਾਹਨ ਤਾਰੇ ਤਾਰ। ਤ੍ਰਿਭਵਨ ਮਹਿ ਜੋਤ ਤ੍ਰਿਭਵਨ ਮਹਿ ਜਾਣਿਆ, ਉਲਟ ਭਈ ਘਰ ਘਰ ਮਹਿ ਆਣਿਆ। ਅਹਨਿਸ ਭਗਤ ਕਰੇ ਲਿਵ ਲਾਏ, ਨਾਨਕ ਤਿਨ ਕੈ ਲਾਗੇ ਪਾਏ। ਆਸਾ ਮਹੱਲਾ ਪਹਿਲਾ। ਗੁਰਮਤਿ ਸਾਚੀ ਹੁਜਤ ਦੂਰ, ਬਹੁਤ ਸਿਆਣਪ ਲਾਗੇ ਧੂਰ। ਲਾਗੀ ਮੈਲ ਮਿਟੇ ਸਚ ਨਾਏ, ਗੁਰ ਪ੍ਰਸਾਦ ਰਹੇ ਲਿਵ ਲਾਏ।
ਹੈ ਹਜੂਰ ਹਾਜ਼ਰ ਅਰਦਾਸ, ਦੁਖ ਸੁਖ ਸਾਚ ਕਰਤੇ ਪ੍ਰਭ ਪਾਸ। ਰਹਾਉ। ਕੂੜ ਕਮਾਵੈ ਆਵੇ ਜਾਵੈ, ਕਹਿਨ ਕਥਨ ਵਾਰਾ ਨਹੀਂ ਆਵੈ। ਕਿਆ ਦੇਖਾਂ ਸੂਝ ਬੂਝ ਨ ਪਾਵੈ, ਬਿਨ ਨਾਵੈ ਮਨ ਤ੍ਰਿਪਤ ਨ ਆਵੈ। ਜੋ ਜਨਮੈ ਸੇ ਰੋਗ ਵਿਆਪੇ, ਹਉਮੈ ਮਾਇਆ ਦੂਖ ਸੰਤਾਪੇ। ਸੇ ਜਨ ਬਾਚੇ ਜੋ ਪ੍ਰਭ ਰਾਖੇ, ਸਤਿਗੁਰ ਸੇਵ ਅੰਮ੍ਰਿਤ ਰਸ ਚਾਖੇ। ਚਲਤੋ ਮਨ ਰਾਖੇ ਅੰਮ੍ਰਿਤ ਚਾਖੈ, ਸਤਿਗੁਰ ਸੇਵ ਅੰਮ੍ਰਿਤ ਸ਼ਬਦ ਭਾਖੈ। ਸਾਚਾ ਸ਼ਬਦ ਮੁਕਤ ਗਤ ਪਾਏ, ਨਾਨਕ ਵਿੱਚੋਂ ਆਪ ਗਵਾਏ। ਆਸਾ ਮਹੱਲਾ ਪਹਿਲਾ। ਜੋ ਤਿਨ ਕੀਆ ਸੋ ਸਚ ਥੀਆ, ਅੰਮ੍ਰਿਤ ਨਾਮ ਸਤਿਗੁਰ ਦੀਆ। ਹਿਰਦੈ ਨਾਮ ਨਾਹੀ ਮਨ ਭੰਗ, ਅਨਦਿਨ ਨਾਲ ਪਿਆਰੇ ਸੰਗ। ਹਰਿ ਜੀਉ ਰਾਖੋ ਆਪਣੀ ਸ਼ਰਨਾਈ, ਗੁਰ ਪ੍ਰਸਾਦੀ ਹਰਿ ਰਸ ਪਾਇਆ, ਨਾਮ ਪਦਾਰਥ ਨੌ ਨਿਧ ਪਾਈ। ਰਹਾਉ। ਕਰਮ ਧਰਮ ਸਚ ਸਾਚਾ ਨਾਉ, ਤਾ ਕੇ ਸਦ ਬਲਿਹਾਰੇ ਜਾਉ। ਜੋ ਹਰਿ ਰਾਤੇ ਸੇ ਜਨ ਪਰਵਾਨ, ਤਿਨ ਕੀ ਸੰਗਤ ਪਰਮ ਨਿਧਾਨ। ਹਰ ਵਰ ਜਿਨ ਪਾਇਆ ਤਨ ਨਾਗੀ, ਹਰ ਵਰ ਜਿਨ ਪਾਇਆ ਧਨ ਨਾਰੀ। ਹਰ ਸਿਉ ਰਾਤੇ ਸ਼ਬਦ ਵਿਚਾਰੀ, ਆਪ ਤਰੈ ਸੰਗਤ ਕੁਲ ਤਾਰੀ। ਸਤਿਗੁਰ ਸੇਵ ਤਤ ਵਿਚਾਰੈ। ਹਮਰੀ ਜਾਤ ਪਤ ਸਚ ਨਾਉ, ਕਰਮ ਧਰਮ ਸੰਜਮ ਸਤ ਭਾਉ। ਨਾਨਕ ਬਖਸ਼ੇ ਪੂਛ ਨ ਹੋਏ, ਦੂਜਾ ਮੇਟੇ ਏਕੋ ਸੋਏ। ਆਸਾ ਮਹੱਲਾ ਪਹਿਲਾ। ਇਕ ਆਵੈ ਇਕ ਜਾਵੈ ਆਈ, ਇਕ ਹਰਿ ਰਾਤੇ ਰਹੈ ਸਮਾਈ। ਇਕ ਧਰਨ ਗਗਨ ਮੈਂ ਠੌਰ ਨ ਪਾਵੈ, ਸੇ ਕਰਮਹੀਨ ਹਰਿ ਨਾਮ ਨਾ ਧਿਆਵੈ। ਗੁਰ ਪੂਰੇ ਤੇ ਗਤ ਮਿਤ ਪਾਈ, ਏ ਸੰਸਾਰ ਬਿਖਵਤ ਅਤ ਭਵਜਲ। ਗੁਰ ਸ਼ਬਦੀ ਹਰਿ ਪਾਰ ਲੰਘਾਈ। ਰਹਾਉ। ਜਿਨ ਕਉ ਆਪ ਲਏ ਪ੍ਰਭ ਮੇਲ, ਤਿਨ ਕਉ ਕਾਲ ਨ ਸਾਕੇ ਪੇਲ। ਗੁਰਮੁਖ ਨਿਰਮਲ ਰਹੇ ਪਿਆਰੇ, ਜਿਉ ਜਲ ਅੰਬ ਊਪਰ ਕਮਲ ਨਿਰਾਰੇ। ਬੁਰਾ ਭਲਾ ਕਉ ਕਿਸਨੋ ਕਹੀਐ, ਦੀਸੈ ਬ੍ਰਹਮ ਗੁਰਮੁਖ ਸਚ ਲਹੀਐ।
ਅਕਥ ਕਥੋ ਗੁਰਮਤਿ ਵਿਚਾਰ, ਮਿਲ ਗੁਰ ਸੰਗਤ ਪਾਵੋ ਪਾਰ। ਸਾਸਤ ਵੇਦ ਸਿਮਰਤ ਬਹੁ ਭੇਦ, ਅਠ ਸਠ ਮਜਨ ਹਰ ਰਸ ਰੇਦ। ਗੁਰਮੁਖ ਨਿਰਮਲ ਮੈਲ ਨ ਲਾਗੈ, ਨਾਨਕ ਹਿਰਦੈ ਨਾਮ ਵੱਡੇ ਤੁਰ ਭਾਗੈ। ਆਸਾ ਮਹੱਲਾ ਪਹਿਲਾ। ਨਿਵ ਨਿਵ ਪਾਇ ਲੱਗੋ ਗੁਰ ਆਪਣੇ, ਆਤਮ ਰਾਮ ਨਿਹਾਰਿਆ। ਕਰਤ ਵਿਚਾਰ ਹਿਰਦੈ ਹਰ ਰਵਿਆ, ਹਿਰਦੈ ਦੇਖ ਵਿਚਾਰਿਆ। ਬੋਲੋ ਰਾਮ ਕਰੇ ਨਿਸਤਾਰਾ। ਗੁਰ ਪ੍ਰਸਾਦ ਰਤਨ ਹਰ ਲਾਭੈ, ਮਿਟੇ ਅਗਿਆਨ ਹੋਏ ਉਜਿਆਰਾ। ਰਹਾਉ। ਰਵਨੀ ਰਵੈ ਬੰਧਨ ਨਹੀਂ ਟੂਟੈ, ਵਿੱਚ ਹਉਮੈ ਭਰਮ ਨ ਜਾਈ। ਸਤਿਗੁਰ ਮਿਲੈ ਤਾਂ ਹਉਮੈ ਟੂਟੈ, ਤਾ ਕੋ ਲੇਖੈ ਪਾਈ। ਹਰ ਹਰ ਨਾਮ ਭਗਤ ਪ੍ਰੈ ਪ੍ਰੀਤਮ, ਸੁਖ ਸਾਗਰ ਉਰ ਧਾਰੇ। ਭਗਤ ਵਛਲ ਜਗ ਜੀਵਨ ਦਾਤਾ, ਮਤ ਗੁਰਮਤਿ ਹਰ ਨਿਸਤਾਰੇ। ਮਾਨਸ ਜੂਝ ਮਰੇ ਪ੍ਰਭ ਪਾਏ, ਮਨਸਾ ਮਨਿ ਸਮਾਏ। ਨਾਨਕ ਕਿਰਪਾ ਕਰੇ ਜਗ ਜੀਵਨ, ਸਹਿਜ ਪਾਏ ਲਿਵ ਲਾਏ। ਆਸਾ ਮਹੱਲਾ ਪਹਿਲਾ। ਕਿਸ ਕੋ ਕਹੇ ਸੁਨਾਵੇ ਕਿਸ ਕੋ, ਕਿਸ ਸਮਝਾਵੇ ਸਮਝ ਰਹੇ। ਕਿਸੈ ਪੜਾਵੇ ਪੜ ਗੁਣ ਬੂਝੈ, ਸਤਿਗੁਰ ਸ਼ਬਦ ਸੰਤੋਖ ਰਹੇ। ਐਸਾ ਗੁਰਮਤਿ ਰੰਗ ਰਮਤ ਸਰੀਰਾ, ਐਸਾ ਗੁਰਮਤਿ ਰਮਤ ਸਰੀਰਾ, ਹਰ ਭਜ ਮੇਰੇ ਮਨ ਗਹਿਰ ਗੰਭੀਰਾ। ਰਹਾਉ। ਅਨੰਤ ਤਰੰਗ ਭਗਤ ਹਰ ਰੰਗਾ, ਅਨਦਿਨ ਸੂਚੇ ਹਰ ਗੁਣ ਸੰਗਾ। ਮਿਥਿਆ ਜਨਮ ਸਾਗਤ ਸੰਸਾਰਾ, ਰਾਮ ਭਗਤ ਜਨ ਰਹੇ ਨਿਰਾਰਾ। ਸੂਚੀ ਕਾਇਆ ਹਰ ਗੁਣ ਗਾਇਆ, ਆਤਮ ਚੀਨ ਰਹੇ ਲਿਵ ਲਾਇਆ। ਆਦਿ ਅਪਾਰ ਅਪਰੰਪਰ ਹੀਰਾ, ਲਾਲ ਰਤਾ ਮੇਰਾ ਮਨ ਧੀਰਾ। ਕਥਨੀ ਕਹੈ ਕਹੇ ਸੇ ਮੋਏ, ਸੋ ਪ੍ਰਭ ਦੂਰ ਨਾਹੀ ਪ੍ਰਭ ਤੂੰ ਹੈ। ਸਭ ਜਗ ਦੇਖਿਆ ਮਾਇਆ ਛਾਇਆ, ਨਾਨਕ ਗੁਰਮਤਿ ਨਾਮ ਧਿਆਇਆ। ਆਸਾ ਮਹੱਲਾ ਪਹਿਲਾ। ਤਿਤੁਕਾ ਕੋਈ ਭੀਖਕ ਭਿਖਿਆ ਖਾਏ, ਕੋਈ ਰਾਜਾ ਰਹਿਆ ਸਮਾਏ।
ਕਿਸ ਹੀ ਮਾਨ ਕਿਸੈ ਅਪਮਾਨ, ਢਾਹਿ ਉਸਾਰੇ ਧਰੇ ਧਿਆਨ। ਤੁਝ ਤੇ ਵੱਡਾ ਨਾਹੀ ਕੋਏ, ਕਿਸ ਵਿਖਾਲੀ ਚੰਗਾ ਹੋਏ। ਮੈਂ ਤਾਂ ਨਾਮ ਤੇਰਾ ਆਧਾਰ, ਤੂੰ ਦਾਤਾ ਕਰਨਹਾਰ ਕਰਤਾਰ। ਰਹਾਉ। ਵਾਟ ਨ ਪਾਵੋ ਵਿੰਗਾ ਜਾਉ, ਦਰਗਹਿ ਬੈਸਨ ਨਾਹੀ ਥਾਉ। ਮਨ ਕਾ ਅੰਧਲਾ ਮਾਇਆ ਕਾ ਬੰਧ, ਖੀਨ ਖਰਾਬ ਹੋਵੈ ਨਿਤ ਕੰਧ। ਖਾਨ ਜੀਵਨ ਕੀ ਬਹੁਤੀ ਆਸ, ਲੇਖੈ ਤੇਰੈ ਸਾਸ ਗਿਰਾਸ। ਅਹਨਿਸ ਅੰਧਲੇ ਦੀਪਕ ਦੇ, ਭਉਜਲ ਡੂਬਤ ਚਿੰਤ ਕਰੇ। ਕਹੈ ਸੁਣੈ ਜੋ ਮਾਨੈ ਨਾਉ, ਹਉ ਬਲਿਹਾਰੇ ਤਾ ਕੈ ਜਾਉ। ਨਾਨਕ ਏਕ ਕਹੈ ਅਰਦਾਸ, ਜੀਉ ਪਿੰਡ ਸਭ ਤੇਰੈ ਪਾਸ। ਜਾਂ ਤੂੰ ਦੇਹ ਜਪੀ ਤੇਰਾ ਨਾਉ, ਦਰਗਹਿ ਬੈਸਨ ਹੋਵੈ ਥਾਉ। ਜਾਂ ਤੁਧ ਭਾਵੇ ਤਾਂ ਦੁਰਮਤਿ ਜਾਏ, ਗਿਆਨ ਰਤਨ ਮਨ ਵਸੈ ਆਏ। ਨਦਰ ਕਰੇ ਤਾਂ ਸਤਿਗੁਰ ਮੇਲੈ, ਪ੍ਰਣਵਤ ਨਾਨਕ ਭਵਜਲ ਤਰੈ। ਆਸਾ ਮਹੱਲਾ ਪਹਿਲਾ ਪੰਚ ਪਦੇ। ਦੁੱਧ ਬਿਨ ਧੇਨ ਪੰਖ ਬਿਨ ਪੰਖੀ, ਜਲ ਬਿਨ ਉਤਪਜ ਕਾਮ ਨਾਹੀ। ਕਿਆ ਸੁਲਤਾਨ ਸਲਾਮ ਵਿਹੂਣਾ, ਅੰਧੀ ਕੋਠੀ ਤੇਰਾ ਨਾਮ ਨਾਹੀ। ਕੀ ਵਿਸਰੈ ਦੁਖ ਬਹੁਤਾ ਲਾਗੈ, ਦੁਖ ਲਾਗੈ ਤੂੰ ਵਿਸਰ ਨਾਹੀ। ਰਹਾਉ। ਅੱਖੀਂ ਅੰਧ ਜੀਭ ਰਸ ਨਾਹੀ, ਕੰਨੀ ਪਵਨ ਨ ਵਾਜੈ। ਚਰਨੀ ਚਲਪ ਜੂਤਾ ਆਗੈ, ਵਿਨ ਸੇਵਾ ਫਲ ਲਾਗੇ। ਅੱਖਰ ਬਿਰਖ ਬਾਗ ਭੋਇ ਚੋਖੀ, ਸਿੰਚਤ ਭਾਉ ਕਰੇਹੀ। ਸਭਨਾ ਫਲ ਲਾਗੇ ਨਾਮ ਏਕੋ, ਬਿਨ ਕਰਮਾ ਕੈਸੇ ਲੇਹੀ। ਜੇਤੇ ਜੀ ਤੇਤੇ ਸਭ ਤੇਰੇ, ਵਿਨ ਸੇਵਾ ਫਲ ਕਿਸੈ ਨਾਹੀ। ਦੁਖ ਸੁਖ ਭਾਣਾ ਤੇਰਾ ਹੋਵੈ, ਵਿਨ ਨਾਵੇਂ ਜੀਉ ਰਹੈ ਨਾਹੀ। ਮਤ ਵਿੱਚ ਮਰਨ ਜੀਵਨ ਹੋਰ ਕੈਸਾ, ਜਾਂ ਜੀਵਾਂ ਜਾਂ ਤਾਂ ਜੁਗਤ ਨਾਹੀ। ਕਹੈ ਨਾਨਕ ਜਿਵਾਲੇ ਜੀਆਂ, ਜਹ ਭਾਵੇ ਤਹ ਰਾਖ ਤੂਹੀ। ਆਸਾ ਮਹੱਲਾ ਪਹਿਲਾ। ਕਾਇਆ ਬ੍ਰਹਮਾ ਮਨ ਹੈ ਤੋਤੀ, ਗਿਆਨ ਜਨੇਊ ਧਿਆਨ ਕੁਸ ਪਾਤੀ। ਹਰਿ ਨਾਮਾ ਜਸ ਜਾਚੋ ਨਾਉ, ਗੁਰ ਪ੍ਰਸਾਦੀ ਬ੍ਰਹਮ ਸਮਾਉ। ਪਾਂਡੇ ਐਸਾ ਬ੍ਰਹਮ ਵਿਚਾਰ, ਨਾਮੇ ਸੁਚ ਨਾਮੋ ਪੜੋ, ਨਾਮੇ ਚੱਜ ਆਚਾਰ। ਰਹਾਉ। ਬਾਹਰ ਜਨੇਊ ਜਿਚਰ ਜੋਤ ਹੈ ਨਾਲ, ਧੋਤੀ ਟਿੱਕਾ ਨਾਮ ਸਮਾਲ।
ਐਥੇ ਉਥੈ ਨਿਭੀ ਨਾਲ, ਵਿਨ ਨਾਵੈ ਹੋਰ ਕਰਮ ਨ ਪਾਲ। ਪੂਜਾ ਪ੍ਰੇਮ ਮਾਇਆ ਪਰਜਾਲ, ਏਕੋ ਵੇਖੋ ਅਵਰ ਨ ਭਾਲ। ਚੀਨੈ ਤਤ ਗਗਨ ਦਸ ਦੁਆਰ, ਹਰ ਮੁਖ ਪਾਠ ਪੜੇ ਵਿਚਾਰ। ਭੋਜਨ ਭਾਉ ਭਰਮ ਪਉ ਭਾਗੈ, ਪਹਰੂਅਰਾ ਸ਼ਬਦ ਚੋਰ ਨ ਲਾਗੈ। ਤਿਲਕ ਲਲਾਟ ਜਾਣੈ ਪ੍ਰਭ ਏਕ, ਬੂਝੇ ਬ੍ਰਹਮ ਅੰਤਰ ਬਿਬੇਕ। ਆਚਾਰੀ ਨਹੀਂ ਜੀਤਿਆ ਜਾਏ, ਪਾਠ ਪੜੇ ਨਹੀਂ ਕੀਮਤ ਪਾਏ। ਅਸ਼ਟ ਦਸੀ ਚਉ ਭੇਦ ਨ ਪਾਇਆ, ਨਾਨਕ ਸਤਿਗੁਰ ਬ੍ਰਹਮ ਦਿਖਾਇਆ। ਆਸਾ ਮਹੱਲਾ ਪਹਿਲਾ। ਸੇਵਕ ਦਾਸ ਭਗਤ ਜਨ ਸੋਈ, ਠਾਕੁਰ ਕਾ ਦਾਸ ਗੁਰਮੁਖ ਹੋਈ। ਜਿਨ ਸਿਰ ਸਾਜੀ ਤਿਨ ਫੁਨ ਗੋਈ, ਤਿਸ ਬਿਨ ਦੂਜਾ ਅਵਰ ਨ ਕੋਈ। ਸਾਚ ਨਾਮ ਗੁਰ ਸ਼ਬਦ ਵਿਚਾਰ, ਗੁਰਮੁਖ ਸਾਚੇ ਸਾਚਾ ਦਰਬਾਰ। ਰਹਾਉ। ਸੱਚਾ ਅਰਜ ਸੱਚੀ ਅਰਦਾਸ, ਮਹਿਲੀ ਖਸਮ ਸੁਨੈ ਸਾਬਾਸ। ਸੱਚਾ ਤਖਤ ਬੋਲਾਵੈ ਸੋਏ, ਜੇ ਦੇ ਵਡਿਆਈ ਕਰੇ ਸੋ ਹੋਏ। ਤੇਰਾ ਤਾਣ ਤੂੰ ਹੈ ਦੀਬਾਨ, ਗੁਰ ਕਾ ਸ਼ਬਦ ਸਚ ਨਿਸ਼ਾਨ। ਮੰਨੇ ਹੁਕਮ ਸੋ ਪ੍ਰਗਟ ਜਾਏ, ਸਚ ਨਿਸ਼ਾਨੈ ਠਾਕ ਨ ਪਾਏ। ਪੰਡਤ ਪੜੇ ਵਖਾਣੇ ਵੇਦ, ਅੰਤਰ ਵਸਤ ਨ ਜਾਣੈ ਭੇਦ। ਗੁਰ ਬਿਨ ਸੋਝੀ ਬੂਝ ਨ ਹੋਏ, ਸਾਚਾ ਰਵ ਰਹਿਆ ਪ੍ਰਭ ਸੋਏ। ਕਿਆ ਹਉ ਆਖਾਂ ਆਖ ਵਖਾਣੀ, ਤੂੰ ਆਪੇ ਜਾਣੈ ਸਰਬ ਵਿਡਾਣੀ। ਨਾਨਕ ਏਕੋ ਦਰ ਦੀਬਾਨ, ਗੁਰਮੁਖ ਸਾਚ ਤਹਾਂ ਗੁਦਰਾਨ। ਆਸਾ ਮਹੱਲਾ ਪਹਿਲਾ। ਕਾਚੀ ਗਾਗਰ ਦੇ ਦੁਹੇਲੀ, ਉਪਜੈ ਬਿਨਸੈ ਦੁਖ ਪਾਈ। ਇਹ ਜਗ ਸਾਗਰ ਦੁੱਤਰ ਕਿਉ ਤਰੀਐ, ਬਿਨ ਹਰ ਗੁਰ ਪਾਰ ਨ ਪਾਈ। ਤੁਝ ਬਿਨ ਅਵਰ ਨ ਕੋਈ ਮੇਰੇ ਪਿਆਰੇ, ਤੁਝ ਬਿਨ ਅਵਰ ਨ ਕੋਇ ਹਰੇ। ਸਰਬੀ ਰੰਗੀ ਰੂਪੀ ਤੂੰ ਹੈ, ਤਿਸ ਬਖਸ਼ੇ ਜਿਸ ਨਦਰ ਕਰੇ। ਰਹਾਉ। ਸਾਸ ਬੁਰੀ ਕਰ ਵਾਸ ਨ ਦੇਵੈ, ਪਿਰ ਸਿਉ ਮਿਲ ਨ ਦੇ ਬੁਰੀ। ਸਖੀ ਸਾਜਨੀ ਕੇ ਹਉ ਚਰਨ ਸਰੇਵੋ, ਹਰ ਗੁਰ ਕਿਰਪਾ ਤੇ ਨਦਰ ਧਰੀ। ਆਪ ਵਿਚਾਰ ਮਾਰ ਮਨ ਦੇਖਿਆ, ਤੁਮ ਸਾ ਮੀਤ ਨ ਅਵਰ ਕੋਈ। ਜਿਉ ਤੂੰ ਰਾਖੇ ਤਿਵ ਹੀ ਰਹਿਣਾ, ਦੁਖ ਸੁਖ ਦੇਵੇ ਕਰੇ ਸੋਈ। ਆਸਾ ਮਨਸਾ ਦਉ ਬਿਨਾਸਤ, ਤ੍ਰਹਿ ਗੁਣ ਆਸ ਨਿਰਾਸ ਭਈ, ਤੁਰੀਆ ਅਵਸਥਾ ਗੁਰਮੁਖ ਪਾਈਐ। ਸੰਤ ਸਭਾ ਕੀ ਓਟ ਲਹੀ, ਗਿਆਨ ਧਿਆਨ ਸਗਲੇ ਸਭ। ਜਪ ਤਪਸ ਜਿਸ ਹਰ ਹਿਰਦੈ ਅਲਖ ਭੇਵਾ। ਨਾਨਕ ਰਾਮ ਨਾਮ ਮਨ ਰਾਤਾ, ਗੁਰਮਤਿ ਪਾਏ ਸਹਿਜ ਸੇਵਾ।